ਮੇਰੇ ਪੰਜਾਬ ਦੇ ਲੋਕੋ, ਜੇ ਆਪਾਂ ਨਾ ਸੁਧਰੇ ਤੇ ਅੱਜ ਤੋਂ ਪੰਦਰਾਂ ਵੀਹ ਸਾਲਾਂ ਬਾਅਦ ਇਹ ਜ਼ਮੀਨਾਂ ਐਵੇਂ ਹੀ ਪਈਆਂ ਹੋਣਗੀਆਂ, ਜਿਨ੍ਹਾਂ 'ਚ ਕੁਝ ਨਹੀਂ ਹੋਵੇਗਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਅਸੀਂ ਪੰਜਾਬ ਦੇ ਲੋਕਾਂ ਨੇ ਧਰਤੀ 'ਚੋਂ ਪਾਣੀ ਕੱਢ-ਕੱਢ ਕੇ ਜ਼ਮੀਨਾਂ ਨੂੰ ਬੰਜਰ ਕਰ ਰਹੇ ਹਾਂ ਤੇ ਖਾਸ ਕਰਕੇ ਝੋਨੇ ਦੀ ਫਸਲ ਨੇ ਸਾਡਾ ਪੰਜਾਬ ਬਿਲਕੁਲ ਤਬਾਹ ਕਰ ਦੇਣਾ। ਹਾਂ, ਜੇ ਝੋਨਾ ਲਾਉਣਾ ਹੋਵੇ ਤਾਂ ਨਹਿਰੀ ਪਾਣੀ ਹੋਵੇ ਤਾਂ ਬਹੁਤ ਵਧੀਆ ਗੱਲ ਆ। ਜੇ ਸਰਕਾਰਾਂ ਨਹਿਰੀ ਪਾਣੀ ਪ੍ਰਬੰਧ ਕਰਕੇ ਦੇਣ ਤੇ ਸਾਨੂੰ ਝੋਨੇ ਲਾਉਣ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਦੇ ਨਾਲ ਪਾਣੀ ਬਹੁਤ ਰੀਸਾਈਕਲ ਹੋਵੇਗਾ ਧਰਤੀ 'ਚ। ਲੇਕਿਨ ਤੁਸੀਂ ਸਭ ਜਾਣਦੇ ਹੋ ਕਿ ਹੁਣ ਤਾਂ ਨਹਿਰਾਂ ਵੀ ਥੱਲਿਓਂ ਪੱਕੀਆਂ ਕੀਤੀ ਕਰ ਦਿੱਤੀਆਂ ਗਈਆਂ ਨੇ, ਦਰਿਆ ਜਿਹੜੇ ਨੇ ਉਹ ਰੋਕ ਦਿੱਤੇ ਗਏ ਨੇ ਪਾਣੀ ਵਾਲੇ ਪੱਖ ਤੋਂ, ਜਿਸ ਕਾਰਨ ਧਰਤੀ 'ਚ ਪਾਣੀ ਦਾ ਰਾਈ ਰੀਸਾਈਕਲ ਬਹੁਤ ਘਟ ਗਿਆ। ਦੂਜੇ ਪਾਸੇ ਆਪਾਂ ਲਗਾਤਾਰ ਧਰਤੀ 'ਚੋਂ ਪਾਣੀ ਕੱਢ-ਕੱਢ ਕੇ ਪਾਣੀ ਦਾ ਲੈਵਲ ਇੰਨਾ ਨੀਵਾਂ ਲੈ ਗਏ ਆ ਕਿ ਸਾਡੀਆਂ ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਜਿਵੇਂ ਆਪਾਂ ਦੂਰ ਤੱਕ ਇਹ ਖੇਤ ਵੇਖ ਰਹੇ ਹਾਂ, ਇੱਦਾਂ ਹੀ ਸਾਡੇ ਖੇਤ ਪਏ ਹੋਣਗੇ, ਕਿਉਂਕਿ ਜਦੋਂ ਪਾਣੀ ਨਾ ਹੋਇਆ, ਪਾਣੀ ਹੀ ਮੁੱਕ ਗਿਆ, ਤਾਂ ਫਿਰ ਸਾਡੇ ਕੋਲ ਬਹੁਤ ਮੁਸ਼ਕਲ ਆਵੇਗੀ। ਫਿਰ ਅਸੀਂ ਪਛਤਾਵਾਂਗੇ, ਅਸੀਂ ਸੋਚਾਂਗੇ ਅਸੀਂ ਫਸਲੀ ਚੱਕਰ ਅਪਣਾ ਲੈਂਦੇ, ਅਸੀਂ ਉਹ ਫਸਲਾਂ ਲਾਉਂਦੇ ਜਿਹੜੀਆਂ ਫਸਲਾਂ ਸਾਡੇ ਪਾਣੀ ਨੂੰ, ਧਰਤੀ ਦੇ ਹੇਠਲੇ ਪਾਣੀ ਤੋਂ ਸਾਨੂੰ ਬਚਾ ਸਕਦੀਆਂ। ਅਸੀਂ ਪਾਣੀ ਰੱਜ ਕੇ ਧਰਤੀ ਚੋਂ ਕੱਢ ਰਹੇ ਹਾਂ। ਅੱਜ ਇੰਨੀਆਂ ਜ਼ਿਆਦਾ ਮੋਟਰਾਂ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਸਾਡੇ ਕਿਸਾਨ ਵੀਰ ਇਸ ਗੱਲ ਤੋਂ ਵੀ ਖੁਸ਼ ਨੇ ਕਿ ਸਾਨੂੰ ਫ੍ਰੀ ਬਿਜਲੀ ਮਿਲਦੀ ਆ। ਇਹ ਸਰਕਾਰਾਂ ਦਾ ਇੱਕ ਸੋਚਦੇ ਕਿ ਵਧੀਆ ਕੰਮ ਸੀ, ਪਰ ਇਹ ਅਸਲ 'ਚ ਸੋਚਣ ਵਾਲੀ ਇਹ ਗੱਲ ਆ ਕਿ ਜੇ ਫ੍ਰੀ ਬਿਜਲੀ ਦਿੱਤੀ ਗਈ, ਹੋ ਸਕਦਾ, ਕਿਉਂਕਿ ਸਰਕਾਰਾਂ ਹਮੇਸ਼ਾ ਲੰਬੀਆਂ ਪਾਲਿਸੀਆਂ ਲੈ ਕੇ ਆਉਂਦੀਆਂ ਨੇ, ਕਿ ਇਸ ਧਰਤੀ ਨੂੰ ਬੰਜਰ ਕਰਨ ਦੇ ਲਈ ਪਾਣੀ ਹੀ ਇੱਕ ਅਜਿਹਾ ਹੀਲਾ ਆ ਕਿ ਇਥੋਂ ਦੇ ਲੋਕ ਜਦੋਂ ਇੱਥੇ ਪਾਣੀ ਨਾ ਰਿਹਾ, ਇਹਨਾਂ ਆਪੇ ਧਰਤੀ ਛੱਡ ਜਾਣੀ ਆ, ਇਹਨਾਂ ਆਪੇ ਹੀ ਪੰਜਾਬ ਛੱਡ ਜਾਣਾ ਆ, ਫਿਰ ਸਾਡੇ ਲਈ ਬਹੁਤ ਔਖਾ ਹੋਊਗਾ। ਅੱਜ ਮਾਝਾ ਲੈ ਲਓ, ਮਾਲਵਾ ਲੈ ਲਓ, ਦੁਆਬਾ ਲੈ ਲਓ, ਮੇਰੇ ਖਿਆਲ 'ਚ ਸੌ ਫੁੱਟ ਤੋਂ ਥੱਲੇ ਥੱਲੇ ਪਾਣੀ ਜਿਹੜਾ ਹਰ ਜਗ੍ਹਾ ਤੇ ਸਾਨੂੰ ਮਿਲੇਗਾ। ਕਈਆਂ ਤੇ ਤੇ ਹੋ ਸਕਦਾ ਸੌ ਤੋਂ ਵੀ ਵੱਧ ਹੋਵੇ, ਦੋ ਸੌ ਤੇ ਹੋਵੇ, ਢਾਈ ਸੌ ਤੇ ਹੋਵੇ, ਤਿੰਨ ਸੌ ਤੇ ਹੋਵੇ। ਆਓ ਪੰਜਾਬੀਓ, ਆਪਾਂ ਅਲੱਗ-ਅਲੱਗ ਫਸਲਾਂ ਬੀਜਣ ਬਾਰੇ ਸੋਚੀਏ ਤੇ ਸਰਕਾਰਾਂ ਤੋਂ ਮੰਗ ਕਰੀਏ ਕਿ ਸਾਨੂੰ ਉਹ ਫਸਲੀ ਚੱਕਰ ਦੇਵੋ ਜਿਹਦੀਆਂ ਤੁਸੀਂ ਸਾਨੂੰ ਵਾ ਵਧੀਆ ਕੀਮਤਾਂ ਦੇ ਸਕਦੇ ਹੋ, ਤਾਂ ਕਿ ਸਾਡੀ ਸਾਡੇ ਕਿਸਾਨ ਵੀਰ ਉਹ ਫਸਲਾਂ ਬੀਜਣ ਜਿਹਦੇ ਨਾਲ ਸਾਡਾ ਸੋਹਣਾ ਦੇਸ਼ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਬਚੀਆਂ ਰਹਿਣ। ਇਹ ਜ਼ਿੰਮੇਵਾਰੀ ਸਾਡੇ ਸਾਰਿਆਂ ਭੈਣ ਭਰਾਵਾਂ ਦੀ ਆ। ਅਸੀਂ ਇਸ ਭਰਤ ਧਰਤੀ ਤੋਂ ਇਸ ਧਰਤੀ ਤੋਂ ਇੰਨੀ ਕਮਾਈ ਕੀਤੀ, ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਵੱਡੀਆਂ ਗੱਡੀਆਂ ਲੈ ਲਈਆਂ, ਪਰ ਇਸ ਧਰਤੀ ਬਾਰੇ ਅਸੀਂ ਕਿਉਂ ਨਹੀਂ ਸੋਚਦੇ? ਆਓ ਮੇਰੇ ਭੈਣ ਭਰਾਓ, ਆਪਾਂ ਇਹਦੇ ਬਾਰੇ ਸੋਚੀਏ, ਨਹੀਂ ਤਾਂ ਇੰਜ ਬੰਜਰ ਪਈਆਂ ਹੋਈਆਂ ਜ਼ਮੀਨਾਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਸਾਨੂੰ ਇਹ ਕਹਿਣਗੀਆਂ ਕਿ ਸਾਡੇ ਵੱਡਿਆਂ ਨੇ ਚੰਗਾ ਨਹੀਂ ਕੀਤਾ, ਸਾਡੇ ਵੱਡਿਆਂ ਨੇ ਬਰਬਾਦੀ ਦੀ ਨੀਂਹ ਰੱਖ ਦਿੱਤੀ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਆਓ ਸਾਰੇ ਰਲ ਕੇ ਸੋਚੀਏ, ਹਰ ਇੱਕ ਤੇ ਉਂਗਲੀ ਨਾ ਉਠਾਈਏ ਤੇ ਇਹਦੇ ਬਾਰੇ ਆਪਾਂ ਕੋਈ ਚੰਗਾ ਹੱਲ ਲੱਭਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਡੇ ਤੇ ਮਾਣ ਕਰ ਸਕਣ, ਅਸੀਂ ਧਰਤੀ ਹੇਠਲਾ ਪਾਣੀ ਬਚਾ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।